ਪਿਆ ਚਾਹ ਸਾਨੂੰ ਪਿਆਏਗਾ? ਚਾਹ ਪੱਤੀ ਕਿਹੜੀ ਵਰਤਦਾ ਕਿ ਦੁੱਧ ਪੱਤ ਕੋਈ ਆ? ਪਰ ਊਂ ਤਾਂ ਤੁਹਾਡੀ ਦੂਰ ਰਹਿ ਗਏ। ਅੱਜ ਬਾਪੂ ਨਹੀਂ ਪੀਣੀ ਸੀ ਚਾਹ ਤੁਹਾਡੀ ਆ।
ਅੱਛਾ।
ਅੱਜ ਮੈਂ ਥੋੜਾ ਜਿਹਾ ਬਿਜੀ ਸੀ ਪਾਸੇ ਆਸੇ ਆਇਆ ਤੋਂ ਪਤਾ ਲੱਗਾ ਵੀ ਆਏ ਵੇ ਆ ਇਹ ਮਾਲ। ਦੇਖੋ, ਬਹੁਤ ਸੋਹਣੀਆਂ ਬੱਕਰੀਆਂ ਇਹਨਾਂ ਕੋਲੇ ਬੀਟਲ ਦੀਆਂ ਤੇ ਲੋਹੜੀਆਂ ਬਾਅਦ ਸੂਆ ਪੈਣਾ। ਦਊ ਨੰਬਰ ਤੁਹਾਨੂੰ, ਕਰਿਓ ਸੰਪਰਕ ਇਹਨਾਂ ਨਾਲ। ਇਹਨਾਂ ਦੀ ਮਿਹਨਤ ਬਹੁਤ ਆ ਬਈ, ਕੁਆਲਿਟੀ ਬਹੁਤ ਵਧੀਆ। ਦੇਖੋ, ਮੈਨੂੰ ਇਹਦੀ ਊਂ ਇੰਨੀ ਨੌਲੇਜ ਨਹੀਂ, ਜਿਨ੍ਹਾਂ ਨੂੰ ਪਤਾ ਤੇ ਉਹ ਮੇਰੇ ਭਰਾ ਬੱਕਰੀਆਂ ਵਾਲੇ ਜ਼ਰੂਰ ਦੱਸਣ ਵੀ ਹੈ ਕੁਆਲਿਟੀ ਜਾਂ ਨਹੀਂ ਹੈ।
ਕੁਆਲਿਟੀ ਬਹੁਤ ਵਧੀਆ ਉਹਦਾ ਵੀ।
ਨਹੀਂ, ਤੁਹਾਡੀ ਮਿਹਨਤ ਆ ਬਹੁਤ। ਲੈ, ਐਡੇ ਐਡੇ ਕੰਨ ਆ, ਕੰਨਾਂ ਤੋਂ ਹੀ ਇਹਨਾਂ ਦਾ ਪਤਾ ਲੱਗਦਾ ਬਾਈ।
ਹੂੰ।
ਠੀਕ ਆ, ਨਹੀਂ ਠੀਕ। ਇਹ ਬਾਈ ਦਾ ਪਿੰਡ ਮੱਲੀ ਆਣਾ ਵਾ। ਨਹੀਂ ਠੀਕ ਆ, ਦੇਖ ਹੋਊ ਫੁੱਟ ਤੋਂ ਜ਼ਿਆਦੇ ਆ। ਬਹੁਤ ਸੋਹਣੇ ਕੰਨ ਆ। ਬਾਕੀ ਇਹ ਬਲੈਕ ਚ ਆ, ਕੋਈ ਲਾਲ ਡੱਬੀ ਆ, ਕੋਈ ਆਏ ਆ। ਬਾਪੂ ਦੱਸ ਦੇ ਗਿਆਨ ਮਾੜਾ ਮੋਟਾ ਤੂੰ ਯਾਰ ਇਹਨਾਂ।
ਕੋਈ ਕਾਲੀ ਡੱਬੀ ਆ, ਕੋਈ ਲਾਲ ਡੱਬੀ ਆ, ਕੋਈ ਲਾਲ ਆ। ਅੱਡੋ ਅੱਡੀ ਰੰਗ ਆ।
ਬਾਪੂ ਤੇਰਾ ਪਿੰਡ ਕਿਹੜਾ?
ਮਾਣੂ ਕੇ।
ਮਾਣੂ ਕੇ। ਗੁਰਵਿੰਦਰ ਦਾ ਨਾਨਾ?
ਮਾਮਾ।
ਠੀਕ, ਮਾਮਾ।
ਹੂੰ।
ਠੀਕ ਹੈ, ਗੁਰਵਿੰਦਰ ਦਾ ਮਾਮਾ ਆਪਣੇ ਪਿੰਡ ਵਾਲੇ ਦਾ। ਉਹ ਫਿਰਦਾ ਗੁਰਵਿੰਦਰ। ਦੇਖੋ, ਮਿਹਨਤ ਨਾਲ ਹੀ ਆ ਸਾਰਾ ਕੁਛ ਹੈਂ। ਸਾਰੀ ਦਿਹਾੜੀ ਕਮਲੇ ਰਮਲੇ ਹੋਏ ਰਹਿਣਾ, ਪਰ ਸ਼ੌਂਕ ਆ ਇਹਨਾਂ ਨੂੰ ਇਹ ਚੀਜ਼ ਦਾ। ਨਾਲ ਇਹਨਾਂ ਨੇ ਧੰਦਾ ਆਪਦਾ ਜਾਣੀ ਬਿਜ਼ਨਸ ਬਣਾਇਆ, ਬੱਕਰੀ ਪਾਲਣ ਦਾ ਧੰਦਾ। ਦੇਖੋ, ਹੁਣ ਇਹ ਦੁੱਧ ਤੇ ਹੈਗੀਆਂ ਹੀ ਵਿੱਚ?
ਹਾਂ, ਹੈਗੇ ਪਾਉਣੇ 8 ਦਾ 10-11 ਕਿਲੋ ਪਾਉਣੇ ਆ।
ਜ਼ਿਆਦਾਤਰ ਡਰਾਈ ਹੋਣਗੀਆਂ ਹੁਣ। ਅੱਛਾ, ਤੇ
ਹੁਣ ਤਾਂ ਜਿਹੜੀ ਗੱਭਣਾਂ ਹੀ ਆ, ਬੱਕਰੀ ਕੋਈ ਖਾਲੀ ਹੋ।
ਫੀਡ ਫੂਡ ਜੀ ਇਹਨਾਂ ਨੂੰ ਕੀ ਪਾਉਣੇ?
ਕੁਛ ਨਹੀਂ ਪਾਉਂਦੇ ਅਸੀਂ ਤਾਂ ਨੀਰਾ ਪਾਉਂਦੇ ਆ, ਚਾਹੇ ਚਾਹੇ ਆ ਬਾਹਰਲੇ ਚਰੇ ਤੇ ਐਵੇਂ ਝੂਠ ਮਾਰੀ।
ਬਸ ਆਹੀ ਚੀਜ਼ ਆ ਵੀ ਊਂ ਆਪਾਂ ਫੀਡ ਵਗੈਰਾ ਕੋਈ ਨਹੀਂ ਪਾਉਣੀ।
ਹਾਂ, ਚਾਹੇ ਨਾ, ਕੁਛ ਨਹੀਂ ਪਾਉਂਦੇ, ਐਵੇਂ ਤੇਰੇ ਕੋਈ ਗੱਪ ਮਾਰੀ ਜਾਗੀ।
ਤੇ ਸੂਣ ਸਾਣ ਵੇਲੇ ਕੋਈ ਚੀਜ਼?
ਉਦੋਂ ਗੁੜ ਗੰਨਾ ਬਸ ਗੁੜ ਗੜ ਕੇ ਕਾੜੇ
ਅੱਛਾ ਜੀ।
ਤੇ ਸੂਣ ਵਾਲੇ ਨੂੰ ਕਿਸੇ ਨੂੰ ਤੇਲ ਦੇਤਾ, ਬਸ ਇਹੋ ਜਿਹਾ ਕੁਛ ਤਾਂ ਕਰੀਦਾ।
ਹਾਂ, ਵੀ ਜਾਣੀ ਊਂ ਨਹੀਂ ਤੁਸੀਂ ਐਂ ਰੂਟੀਨ 'ਚ ਵੀ ਕੋਈ ਵੀ ਚੀਜ਼ ਦਿੰਦੇ ਵੀ ਐਵੇਂ ਆਪਾਂ ਕਹੀਏ ਵੀ ਜਿਵੇਂ ਹੁਣ ਅਗਲਾ ਕਹਿ ਦਿੰਦਾ ਹਨਾ।
ਹਾਂ ਹਾਂ, ਦਾਣਾ ਪਾਉਂਦਾ ਕੋਈ, ਕਹਿੰਦਾ ਮੱਕੀ ਪਾਉਣਾ।
ਹਾਂ, ਵੀ ਤੁਸੀਂ ਐਂ ਚਾਰਦੇ ਹੀ ਆ।
ਚਾਰ ਦੀਆਂ ਅਸੀਂ ਤਾਂ ਬਸ, ਚਾਹੇ ਨੀਰਾ ਵੱਲ ਲੈ ਲੈਣਾ ਹੁਣ।
ਮਨ ਖੁਸ਼ ਆ ਤੇਰਾ? ਇੱਧਰ ਝਾਕ ਕੇ ਗੱਲ ਕਰ, ਮਨ ਖੁਸ਼ ਆ?
ਮਨ ਤਾਂ ਖੁਸ਼ ਆ।
ਕਿੰਨੀ ਉਮਰ ਹੋ ਗਈ ਬਾਪੂ ਇਹ ਕੰਮ 'ਚ?
ਮੈਨੂੰ ਤਾਂ 50-55 ਸਾਲ ਹੋ ਗਏ।
ਇਹ ਕਿੱਤੇ ਸਾਰੀ ਉਮਰ ਹੀ ਦੇਤੀ, ਨਹੀਂ ਬੈਠਿਆ ਜਾਂਦਾ ਹੋਣਾ ਘਰੇ ਹਨਾ ਹੁਣ?
ਸਾਰੀ ਉਮਰ ਹੀ। ਨਹੀਂ, ਹੁਣ ਵੀ ਘਰ ਦੇ ਕਹਿੰਦੇ ਬੀਜ ਦੇ, ਮੈਂ ਕਿਹਾ ਨਹੀਂ ਨਹੀਂ।
ਨਹੀਂ ਯਾਰ, ਦੇਖ ਤੇਰਾ ਇਹਦੇ ਨਾਲ ਦਿਲ ਐ ਜੁੜਿਆ ਵਾ ਤੂੰ ਜਾਣੀ ਇਹ ਕੰਮ ਨਾਲ ਪੂਰਾ।
ਹਾਂ ਹਾਂ,
ਇਹ ਜਾਣੀ ਗੁਰਵਿੰਦਰ ਨੇ ਵੀ ਤੈਨੂੰ ਵੇਖ ਕੇ ਹੀ ਇਹ ਪਾਸੇ ਆਇਆ ਹੋ।
ਮੈਂ ਹੀ ਲੈ ਕੇ ਦਿੱਤੀਆਂ ਇਹਨੂੰ, ਮੇਰੇ ਕੋਲ ਨਾਲ ਹੀ ਸੀ ਪਹਿਲਾਂ।
ਹਾਂ, ਸੰਨ ਕਿੰਨੇ ਦਾ ਬਾਪੂ ਇਹ ਕੰਮ 'ਚ?
ਠੰਡ ਦਾ ਤਾਂ ਨਹੀਂ ਹੁਣ ਚੇਤਾ ਮੈਨੂੰ, 60 ਸਾਲ ਦੇ ਨੇੜੇ ਹੋ ਗਏ ਬੱਕਰੀਆਂ ਚਾਰ ਦੇ ਨੇ। 70-75 ਸਾਲ ਦੀ ਉਮਰ ਆ, 20 ਕੁ ਸਾਲਾਂ ਦਾ ਮੈਂ ਲੱਗ ਗਿਆ ਸੀ।
ਠੀਕ ਹੈ।
ਵੀ ਜਾਣੀ ਪੂਰਾ ਮਨ ਇਹਨਾਂ 'ਚ ਤੇਰਾ ਲੱਗਿਆ ਵਾ।
ਹਾਂ।
ਵੀ ਜਾਣੀ ਉਹ ਜੇ ਦੇਖਿਆ ਜਾਵੇ ਹੁਣ ਇਹ ਕੰਮ ਇਹਦੇ 'ਚ ਜਿਹੜੀ ਆਹ ਵੈਰਾਈਟੀ ਆਪਣੇ ਕੋਲੇ ਬੀਟਲ ਆ, ਇਹ ਇਹਦੇ 'ਚ ਹੋਰ ਵੀ ਹੁੰਦੀ ਹੈ।
ਹੂੰ ਹੂੰ
ਇੱਕ ਬਾਪੂ ਬਰਬਰੀ ਕਹਿੰਦੇ ਹੁੰਦੇ, ਉਹ ਕੀ ਹੈ?
ਉਹ ਖੜੇ ਜਿਹੇ ਕੰਨਾਂ ਵਾਲੀਆਂ ਹੁੰਦੀਆਂ, ਉਹ ਨਹੀਂ ਹੈ ਆਪਣੇ 'ਚ।
ਉਹ ਨਹੀਂ ਆਪਾਂ ਰੱਖਦੇ।
ਨਾ ਨਾ, ਉਹਨਾਂ ਨੂੰ ਇਹ ਬਣਨ ਦਿੰਦੇ ਗੇ।
ਇੱਕ ਯਾਰ ਇਹਨਾਂ ਨੂੰ ਥਣ ਨੂੰ ਬਹੁਤ ਪ੍ਰੋਬਲਮ ਆਉਂਦੀ ਇਹਨਾਂ ਦੇ, ਉਹਦਾ ਕੋਈ ਹੱਲ
ਹੁਣ ਤਾਂ ਹੁਣ ਹੋ ਜਾਂਦਾ ਹੱਲ ਉਹਦਾ ਵੀ।
ਦੱਸੋ।
ਉਹਦਾ ਹੱਲ ਐਂ ਆ, ਟੀਕੇ ਟੱਲੇ ਲੱਗਦੇ ਆ।
ਹੂੰ।
ਇੱਥੋਂ ਅਸੀਂ ਡਾਕਟਰ ਸੱਦਦੇ ਹੁੰਦੇ ਹਾਂ ਜੇਠੂ ਕਿਆ ਤੋਂ, ਸਾਨੂੰ ਉਹ ਲਿਖ ਕੇ ਦੇ ਦਿੰਦਾ, ਅਸੀਂ ਫਿਰ ਉਹ ਟੀਕੇ ਲਾ ਦਿੰਦੇ ਹਾਂ, ਚੱਲ ਪੈਂਦਾ।
ਅੱਛਾ ਜੀ। ਟੀਕੇ ਹੀ ਹੱਲ ਆ, ਕੋਈ ਦੇਸੀ ਹੱਲ ਹੈ ਨਹੀਂ?
ਦੇਸੀ ਹੱਲ ਹੈ ਨਹੀਂ, ਟੀਕੇ ਤੇ ਗੋਲੀਆਂ ਹੀ ਦਵਾਉਂਦਾ ਉਹ।
ਠੀਕ ਆ, ਜਾਣੀ ਉਹਦੇ ਨਾਲ ਹੱਲ ਹੋ ਜਾਂਦਾ।
ਹੂੰ।
ਠੀਕ ਹੈ ਜੀ। ਚਲੋ ਬਹੁਤ ਧੰਨਵਾਦ ਤੁਹਾਡਾ ਅੱਜ ਆਉਣ ਲਈ ਇੱਥੇ। ਤੇ ਕੱਲ੍ਹ ਨੂੰ ਆਪਣਾ ਜਿਹੜਾ ਰਹਿੰਦਾ ਪੋਰਸ਼ਨ ਆ ਉਹ ਵੀ ਕੱਢ ਕੇ ਜਾਣਾ, ਤੇ ਆਪਾਂ ਫਿਰ ਹੋਰ ਗੱਲਾਂ ਦੱਸਾਂਗੇ ਲੋਕਾਂ ਨੂੰ, ਹੈ ਤਾਂ ਜੋ ਲੋਕਾਂ ਨੂੰ ਇਹਨਾਂ ਬਾਰੇ ਪਤਾ ਲੱਗੇ ਵੀ ਇਹ ਕੀ ਚੀਜ਼ ਆ, ਕਿੱਦਾਂ ਇਹਨੂੰ ਪਾਲਣ ਪੋਸ਼ਣ ਆ।
ਕੋਈ ਨਾ, ਕੋਈ ਨਾ, ਕੋਈ ਨਾ, ਕੋਈ।
ਠੀਕ ਆ, ਬੱਕਰੇ ਵੀ ਆ ਵਿੱਚ, ਹਨਾ?
ਠੀਕ ਹੈ, ਠੀਕ। ਹਾਂ ਹਾਂ, ਬੱਕਰੇ ਤਰਨਾ।
ਠੀਕ ਆ, ਠੀਕ ਆ। ਚਲੋ ਮਿਲਦੇ ਆ ਫਿਰ ਕੱਲ੍ਹ ਨੂੰ। ਓਕੇ ਜੀ।
ਚੰਗਾ।